ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABBA NEWS KOTKAPURA PUNJAB। ਗੱਲ ਕਰਦੇ ਹਾਂ ਕਿ ਕੱਲ੍ਹ ਜ਼ਿਲ੍ਹਾ ਫ਼ਰੀਦਕੋਟ ਦੇ ਚੰਦਭਾਨ ਵਿਖੇ ਜੋ ਕੱਲ੍ਹ ਪੁਲਿਸ ਨਾਲ ਟਕਰਾਅ ਹੋਇਆ, ਇੱਕ ਛੋਟੀ ਜਿਹੀ ਗੱਲ ਪਿੱਛੇ ਤਕਰਾਰ ਵਧੀ, ਪੁਲਿਸ ਨਾਲ ਬਹਿਸਬਾਜ਼ੀ ਹੋਈ ਔਰ ਉਸ ਤੋਂ ਬਾਅਦ ਧਰਨਾਕਾਰੀਆਂ ਨੇ ਪੁਲਿਸ ਤੇ ਪਥਰਾਅ ਕੀਤਾ ਔਰ ਇੱਟਾਂ ਡਲੇ ਚਲਾਏ ਔਰ ਕਰੀਬ 1 ਕਿਲੋਮੀਟਰ ਤੱਕ ਪਥਰਾਅ ਕਰਦੇ ਭੱਜਦੇ ਨਜ਼ਰ ਆਏ, ਜਿਸ ਕਾਰਨ ਡੀਐਸਪੀ ਸ਼ਮਸ਼ੇਰ ਗਿੱਲ ਫ਼ਰੀਦਕੋਟ ਜੋ ਮੌਕੇ 'ਤੇ ਮੌਜੂਦ ਸਨ, ਉਹਨਾਂ ਦੇ ਵੀ ਇੱਟਾਂ ਲੱਗੀਆਂ ਤੇ ਜ਼ਖਮੀ ਹੋਏ ਔਰ ਹੋਰ ਵੀ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਹੋਏ, ਉਹ ਫ਼ਰੀਦਕੋਟ ਦੇ ਮੈਡੀਕਲ ਦੇ ਵਿੱਚ ਜੇਰੇ ਇਲਾਜ ਹਨ। ਅੱਜ ਚੰਦਭਾਨ ਦੇ ਐਸਐਚਓ ਸਾਹਿਬ ਨੇ ਕਾਰਵਾਈ ਕਰਦੇ ਹੋਏ 38 ਵਿਅਕਤੀਆਂ ਨੂੰ ਨਾਮਜ਼ਦ ਕੀਤਾ ਔਰ ਜੋ ਅਣਪਛਾਤੇ ਵਿਅਕਤੀ ਹਨ, ਉਹਨਾਂ 'ਤੇ ਵੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਔਰ ਅਲੱਗ-ਅਲੱਗ ਧਾਰਾਵਾਂ ਦੇ ਤਹਿਤ 38 ਦੋਸ਼ੀਆਂ 'ਤੇ ਪਰਚਾ ਦਰਜ ਕਰਕੇ ਰਿਮਾਂਡ 'ਤੇ ਲਿਆ ਜਾਵੇਗਾ ਔਰ ਪੁੱਛ ਪੜਤਾਲ ਕੀਤੀ ਜਾਵੇਗੀ। ਦੇਖਦੇ ਹਾਂ ਲਾਈਵ ਤਸਵੀਰਾਂ।
ਬੈਠੇ ਹੋਏ ਸਨ। ਉੱਥੋਂ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਪ੍ਰੋਟੈਸਟ ਕਰਦਿਆਂ ਨੇ ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਵਿੱਚ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ ਦੇ ਵੀ ਗੰਭੀਰ ਸੱਟਾਂ ਵੱਜੀਆਂ। ਉੱਥੇ ਹੋਰ ਮੁਲਾਜ਼ਮ ਵੀ ਜਿਹੜੇ ਹੈਗੇ ਜ਼ਖਮੀ ਹੋਏ ਸਨ। ਉਹਨਾਂ ਨੂੰ ਜੇਰੇ ਇਲਾਜ ਫ਼ਰੀਦਕੋਟ ਵਿੱਚ ਮੈਡੀਕਲ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਕਿਸ ਤਰ੍ਹਾਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, 38 ਜਿਹੜੇ ਹੈਗੇ ਆ ਆਰੋਪੀ ਹੈਗੇ ਆ, ਉਹ ਗ੍ਰਿਫਤਾਰ ਕੀਤੇ ਗਏ ਨੇ। 38 ਆਰੋਪੀਆਂ ਨੂੰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਗ੍ਰਿਫਤਾਰ ਕਰਕੇ। ਤਸਵੀਰਾਂ 'ਚ ਤੁਸੀਂ ਜੁੜੇ ਰਹੋ, ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਆਜੋ ਗੱਲ ਕਰਦੇ ਹਾਂ ਐਸਪੀ ਜਗਮੀਤ ਦਾ, ਕੀ ਕਹਿਣਾ ਉਹਨਾਂ ਦਾ।
ਇਹਦੇ ਜੀ ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ, ਉਹ ਇੰਜਰਡ ਹੋਏ ਹੈਗੇ ਆ ਜੀ। ਸਰ, ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ ਐਫਆਈਆਰ ਦਰਜ ਕੀਤੀ ਹੈ। ਜੈਤੋ ਥਾਣੇ 9 ਨੰਬਰ ਸਾਡੀ ਐਫਆਈਆਰ ਹੈਗੀ ਆ। ਤਕਰੀਬਨ 41 ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। ਬੀਐਨਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ 109, 132, 221, 309, 304, 62, 324, 190, ਹਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ ਐਫਆਈਆਰ ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਜਿਹੜੇ ਅਣਪਛਾਤੇ ਹੈਗੇ, ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ। ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ ਨੇ।
ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਹੈ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।
ਇੱਕ ਧਰਨਾ ਲੱਗਿਆ ਸੀ ਪਿੰਡ ਚੰਦਭਾਨ ਤੇ ਉੱਥੇ ਅਸੀਂ ਗਏ ਸੀ ਤੇ ਕਾਫੀ ਚਿਰ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕੋਈ ਐਪਲੀਕੇਸ਼ਨ ਦਿੱਤੀ। ਕੋਈ ਪਾਣੀ ਦਾ ਪਿੰਡ ਚ ਰੌਲਾ ਸੀ, ਪਾਣੀ ਵਗੈਰਾ ਬੰਦ ਹੋਇਆ ਸੀਗਾ। ਉੱਥੋਂ ਦਾ ਜਿਹੜਾ ਲੇਡੀ ਸਰਪੰਚ ਆ ਕੁਲਦੀਪ ਸਿੰਘ, ਉਹਦੇ ਹਸਬੈਂਡ ਜਿਹੜਾ ਵਰਕਿੰਗ ਕਰ ਰਿਹਾ ਅੱਜ ਕੱਲ੍ਹ। ਕਾਫੀ ਚਿਰ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਰਹੇ, ਤੁਹਾਡਾ ਜਿਹੜਾ ਵੀ ਮੈਟਰ ਹੈ ਉਹ ਤੁਸੀਂ ਸਾਨੂੰ ਲਿਖਾਓ, ਜਿਹੜੀ ਹਰ ਚੀਜ਼ ਦਾ ਵੀਡੀਓ ਬਣਿਆ ਹੋਇਆ ਔਨ ਮੈਰਿਟ, ਜੇ ਕੋਈ ਗੱਲ ਆ ਤਾਂ ਅਸੀਂ ਕੇਸ ਰਜਿਸਟਰ ਕਰ ਦਾਂਗੇ, ਕੋਈ ਗੱਲ ਨਹੀਂ, ਕਾਰਵਾਈ ਹੋ ਜੂ ਬੰਦਿਆਂ ਤੇ। ਪਰ ਉਹ ਮਤਲਬ ਕਿ ਇਨਕੁਆਇਰੀ ਦੀ ਬਜਾਏ ਉਹ ਲਾਹੌਰੀ ਤਫਤੀਸ਼ ਕਰਾਉਣਾ ਚਾਹੁੰਦੇ ਸੀ। ਕਹਿੰਦੇ ਨਾ ਜੀ, ਹੁਣੇ ਬੰਦੇ ਨੂੰ ਗੱਡੀ 'ਚ ਬਿਠਾ ਕੇ ਥਾਣੇ ਲੈ ਕੇ ਜਾਓ। ਅਸੀਂ ਉਹਨਾਂ ਨੂੰ ਕਿਹਾ ਵੀ ਇਨਕੁਆਇਰੀ ਦਾ ਮੈਟਰ ਹੁੰਦਾ, ਤੁਸੀਂ ਦਿਖਾਓ ਤੁਹਾਨੂੰ, ਅਸੀਂ ਬੈਠੇ ਹਾਂ ਇੱਥੇ, ਬੈਠੇ ਤੇ ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਤੁਸੀਂ। ਜਿਹੜਾ ਇਹ ਸੜਕ ਰੋਕੀ ਹੋਈ ਆ, ਬੱਚਿਆਂ ਦੀਆਂ ਵੈਨਾਂ, ਸਕੂਲ ਦੀਆਂ ਵੈਨਾਂ ਵੀ ਨਹੀਂ ਸੀ ਲੰਘਣ ਦੇ ਰਹੇ ਤੇ ਕਾਫੀ ਮੰਨ ਲਓ ਕਿ 90% ਲੋਕ ਜਿਹੜੇ ਆ ਉੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਚਾਹੁੰਦੇ ਤੇ ਰਸਤਾ ਖੁੱਲ੍ਹੇ ਜੀ। ਇਹਦੇ ਬਾਵਜੂਦ ਕਈ ਬੰਦਿਆਂ ਨੇ ਡਰਿੰਕ ਵਗੈਰਾ ਕੀਤੀ ਹੋਈ ਸੀ, ਵਿੱਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਆ ਗਏ, ਬਾਹਰ ਤੋਂ ਆ ਗਏ ਜੀ। ਮਤਲਬ ਉਹਨਾਂ ਨੇ ਹੁੱਲੜਬਾਜੀ ਕੀਤੀ, ਹੁੱਲੜਬਾਜੀ ਦੇ ਵਿੱਚ ਮੁੜ ਕੇ ਜਿਹੜੇ ਇੱਟ ਵੱਟਾ ਮਾਰਨਾ ਸ਼ੁਰੂ ਕਰਤਾ ਜੀ। ਇਸ ਦੇ ਬਾਵਜੂਦ ਕਾਫੀ ਮਤਲਬ ਕਿ ਸੰਜਮ ਨਾਲ ਅਸੀਂ ਸਾਰਿਆਂ ਨੇ ਮਤਲਬ ਕਿ ਡਿਊਟੀ ਕੀਤੀ। ਮੇਰੇ ਨਾਲ 40-50 ਮੁਲਾਜ਼ਮ ਹੋਣੇ ਆ। ਫਿਰ ਬਾਅਦ ਵਿੱਚ ਐਸਐਸਪੀ ਸਾਹਿਬ ਨੂੰ ਇਨਫੋਰਮੇਸ਼ਨ ਮਿਲ ਗਈ ਸੀ, ਫਿਰ ਉਹ ਵੀ ਬੈਕਅਪ ਲੈ ਕੇ ਆ ਗਏ ਜੀ। ਫਿਰ ਇਹਦੇ ਦੌਰਾਨ ਜਿਹੜਾ ਉਹ ਸਥਿਤੀ ਤੇ ਕਾਬੂ ਪਾਇਆ। ਮਤਲਬ ਇਹਨਾਂ ਨੇ ਕਾਫੀ ਜ਼ਿਆਦਾ ਮਤਲਬ ਨੁਕਸਾਨ ਕੀਤਾ ਸਾਡੇ ਕਈ ਮੁਲਾਜ਼ਮਾਂ ਦੇ, ਕਿਸੇ ਦੇ ਹੈੱਡ ਇੰਜਰੀ ਹੋਈ ਹੈ, ਕਿਸੇ ਦੇ ਕੁਛ। ਮੇਰੇ ਤਾਂ ਚਲੋ ਇਹ ਇੱਥੇ ਲੱਤ ਤੇ ਲੱਗੀ ਹੈ ਸੱਟ, ਹੋਰ ਵੀ ਕਾਫੀ ਮੁਲਾਜ਼ਮਾਂ ਦੇ ਹੋਈ ਆ। ਤਾਂ ਪਬਲਿਕ ਦੇ ਬੰਦੇ ਜਿਹੜੇ ਸੀਗੇ ਉਹਦੇ ਵੀ ਉਹਨਾਂ ਨੇ ਇੱਕ ਵੱਟਾ ਮਾਰਿਆ, ਉਹਨੂੰ ਵੀ ਬਜ਼ੁਰਗ ਆਦਮੀ ਸੀਗਾ, ਉਹਦੇ ਹੈੱਡ ਇੰਜਰੀ ਹੋ ਗਈ। ਮਤਲਬ ਇਹਨਾਂ ਨੇ ਦੇਖਿਆ ਕੁਛ ਨਹੀਂ ਆ, 3-300, 4-400 ਵੱਟਾ ਇਕੱਠਾ ਮਾਰ ਰਹੇ ਸੀ।
ਸਾਰੇ ਲੜਨ ਵਾਲੇ ਪਿੰਡ ਦੇ ਸੀ ਜਾਂ ਆਸੇ ਪਾਸੇ ਦੇ ਸੀ?
ਪਿੰਡ ਦੇ ਸੀਗੇ ਜੀ। ਬਿਨਾਂ ਕੰਮ ਤੋਂ ਕਲੇਸ਼ ਪਾ ਕੇ ਰੱਖਦੇ ਆ ਉੱਥੇ। ਪਹਿਲਾਂ ਵੀ ਉਹ ਜਿਹੜਾ ਸੋ ਕਾਲਡ ਸਰਪੰਚ, ਉਹਨੇ ਉਹਦੇ ਪੇਰੈਂਟਸ ਤੇ ਵੀ ਪਰਚਾ ਦਰਜ ਕਰਾਇਆ ਹੋਇਆ। ਕਲੇਸ਼ੀ ਬੰਦਾ, ਕਲੇਸ਼ ਕਰਦਾ ਹੈਗਾ, ਸਾਰੇ ਪਿੰਡ ਦੇ ਚ ਉਹਨੇ ਵਿਵਾਦ ਖੜਾ ਕੀਤਾ ਹੋਇਆ।
ਕਿੰਨੇ ਮੁਲਾਜ਼ਮ, ਕਿੰਨੇ ਜ਼ਖਮੀ ਮੁਲਾਜ਼ਮ?
ਮੁਲਾਜ਼ਮ ਪੰਜ ਛੇ ਜਿਹੜੇ ਹੈ ਜੀ, ਉਹਨਾਂ ਦੇ ਲੱਗੀਆਂ ਸੱਟਾਂ।
ਕੋਈ ਰਾਉਂਡ ਅਪ ਕੀਤੇ ਬੰਦੇ ਨੇ ਪਿੰਡ ਚ?
ਹਾਂ ਜੀ, ਚੱਲ ਰਹੀ ਹੈ ਕਾਰਵਾਈ। ਕਰੀਬ 1.5-2 ਘੰਟੇ ਸਾਡਾ ਇਹਨਾਂ ਨੂੰ ਸੰਘਰਸ਼ ਚੱਲਿਆ ਹੈਗਾ। ਕਾਫੀ ਇਹਨਾਂ ਨੇ ਇੱਟ ਵੱਟਾ ਮਾਰਿਆ ਸੀਗਾ। ਫਿਰ ਅਸੀਂ ਇਹਨਾਂ ਨੂੰ ਮਤਲਬ ਟਰਾਈ ਵੀ ਕੀਤੀ ਵੀ ਤੁਸੀਂ ਰੁਕ ਜਾਓ, ਆਪਣੀ ਕੋਈ ਲੜਾਈ ਤਾਂ ਹੈ ਨਹੀਂ ਗੀ, ਚੀਜ਼ਾਂ ਹੀ ਆ, ਬੈਠ ਕੇ ਸੌਰਟ ਆਊਟ ਹੋ ਜਾਂਦੀਆਂ ਹੁੰਦੀਆਂ ਮਤਲਬ। ਪਰ ਅਗਰੈਸਿਵ ਹੋ ਗਏ, ਅਗਰੈਸਿਵ ਹੋ ਕੇ ਇਹਨਾਂ ਨੇ ਜ਼ਿਆਦਾ ਅੱਜ ਕਾਨੂੰਨ ਆਪਣੇ ਹੱਥ 'ਚ ਲੈ ਲਿਆ। ਇੱਕ ਧਰਨਾ ਲੱਗਿਆ ਸੀ ਪਿੰਡ ਚੰਦਭਾਨ ਤੇ ਉੱਥੇ ਅਸੀਂ ਗਏ ਸੀ ਤੇ ਕਾਫੀ ਚਿਰ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕੋਈ ਐਪਲੀਕੇਸ਼ਨ ਦਿੱਤੀ, ਕੋਈ ਪਾਣੀ ਦਾ ਪਿੰਡ ਚ ਰੌਲਾ ਸੀ, ਪਾਣੀ ਵਗੈਰਾ ਬੰਦ ਹੋਇਆ ਸੀਗਾ। ਉੱਥੋਂ ਦਾ ਜਿਹੜਾ ਲੇਡੀ ਸਰਪੰਚ ਆ ਕੁਲਦੀਪ ਸਿੰਘ, ਉਹਦੇ ਹਸਬੈਂਡ ਜਿਹੜਾ ਵਰਕਿੰਗ ਕਰ ਰਿਹਾ ਅੱਜ ਕੱਲ੍ਹ। ਕਾਫੀ ਚਿਰ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਰਹੇ, ਤੁਹਾਡਾ ਜਿਹੜਾ ਵੀ ਮੈਟਰ ਹੈ ਉਹ ਤੁਸੀਂ ਸਾਨੂੰ ਲਿਖਾਓ, ਜਿਹੜੀ ਹਰ ਚੀਜ਼ ਦਾ ਵੀਡੀਓ ਬਣਿਆ ਹੋਇਆ ਔਨ ਮੈਰਿਟ, ਜੇ ਕੋਈ ਗੱਲ ਆ ਤਾਂ ਅਸੀਂ ਕੇਸ ਰਜਿਸਟਰ ਕਰ ਦਾਂਗੇ, ਕੋਈ ਗੱਲ ਨਹੀਂ, ਕਾਰਵਾਈ ਹੋ ਜੂ ਬੰਦਿਆਂ ਤੇ। ਪਰ ਉਹ ਮਤਲਬ ਕਿ ਇਨਕੁਆਇਰੀ ਦੀ ਬਜਾਏ ਉਹ ਲਾਹੌਰੀ ਤਫਤੀਸ਼ ਕਰਾਉਣਾ ਚਾਹੁੰਦੇ ਸੀ। ਕਹਿੰਦੇ ਨਾ ਜੀ, ਹੁਣੇ ਬੰਦੇ ਨੂੰ ਗੱਡੀ 'ਚ ਬਿਠਾ ਕੇ ਥਾਣੇ ਲੈ ਕੇ ਜਾਓ। ਅਸੀਂ ਉਹਨਾਂ ਨੂੰ ਕਿਹਾ ਵੀ ਇਨਕੁਆਇਰੀ ਦਾ ਮੈਟਰ ਹੁੰਦਾ, ਤੁਸੀਂ ਦਿਖਾਓ ਤੁਹਾਨੂੰ, ਅਸੀਂ ਬੈਠੇ ਹਾਂ ਇੱਥੇ, ਬੈਠੇ ਤੇ ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਤੁਸੀਂ। ਜਿਹੜਾ ਇਹ ਸੜਕ ਰੋਕੀ ਹੋਈ ਆ, ਬੱਚਿਆਂ ਦੀਆਂ ਵੈਨਾਂ, ਸਕੂਲ ਦੀਆਂ ਵੈਨਾਂ ਵੀ ਨਹੀਂ ਸੀ ਲੰਘਣ ਦੇ ਰਹੇ। ਤੇ ਕਾਫੀ ਮਤਲਬ ਕਿ 90% ਲੋਕ ਜਿਹੜੇ ਆ ਉੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਚਾਹੁੰਦੇ ਸੀ, ਰਸਤਾ ਖੁੱਲ੍ਹੇ ਜੀ। ਇਹਦੇ ਬਾਵਜੂਦ ਕਈ ਬੰਦਿਆਂ ਨੇ ਡਰਿੰਕ ਵਗੈਰਾ ਕੀਤੀ ਹੋਈ ਸੀ, ਵਿੱਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਆ ਗਏ, ਬਾਹਰ ਤੋਂ ਆ ਗਏ ਜੀ। ਮਤਲਬ ਉਹਨਾਂ ਨੇ ਹੁੱਲੜਬਾਜੀ ਕੀਤੀ, ਹੁੱਲੜਬਾਜੀ ਦੇ ਵਿੱਚ ਮੁੜ ਕੇ ਜਿਹੜੇ ਇੱਟ ਵੱਟਾ ਮਾਰਨਾ ਸ਼ੁਰੂ ਕਰਤਾ ਜੀ। ਇਸ ਦੇ ਬਾਵਜੂਦ ਕਾਫੀ ਮਤਲਬ ਕਿ ਸੰਜਮ ਨਾਲ ਅਸੀਂ ਸਾਰਿਆਂ ਨੇ ਮਤਲਬ ਕਿ ਡਿਊਟੀ ਕੀਤੀ। ਮੇਰੇ ਨਾਲ 40-50 ਮੁਲਾਜ਼ਮ ਹੋਣੇ ਆ। ਫਿਰ ਬਾਅਦ ਵਿੱਚ ਐਸਐਸਪੀ ਸਾਹਿਬ ਨੂੰ ਇਨਫੋਰਮੇਸ਼ਨ ਮਿਲ ਗਈ ਸੀ, ਫਿਰ ਉਹ ਵੀ ਬੈਕਅਪ ਲੈ ਕੇ ਆ ਗਏ ਜੀ। ਫਿਰ ਇਹਦੇ ਦੌਰਾਨ ਜਿਹੜਾ ਉਹ ਸਥਿਤੀ ਤੇ ਕਾਬੂ ਪਾਇਆ। ਮਤਲਬ ਇਹਨਾਂ ਨੇ ਕਾਫੀ ਜ਼ਿਆਦਾ ਮਤਲਬ ਨੁਕਸਾਨ ਕੀਤਾ ਸਾਡੇ ਕਈ ਮੁਲਾਜ਼ਮਾਂ ਦੇ, ਕਿਸੇ ਦੇ ਹੈਡ ਇੰਜਰੀ ਹੋਈ ਹੈ, ਕਿਸੇ ਦੇ ਕੁਛ। ਮੇਰੇ ਤਾਂ ਚਲੋ ਇਹ ਇੱਥੇ ਲੱਤ ਤੇ ਲੱਗੀ ਹੈ ਸੱਟ, ਹੋਰ ਵੀ ਕਾਫੀ ਮੁਲਾਜ਼ਮਾਂ ਦੇ ਹੋਈ ਆ। ਤਾਂ ਪਬਲਿਕ ਦੇ ਬੰਦੇ ਜਿਹੜੇ ਸੀਗੇ ਉਹਦੇ ਵੀ ਉਹਨਾਂ ਨੇ ਇੱਕ ਵੱਟਾ ਮਾਰਿਆ, ਉਹਨੂੰ ਵੀ ਬਜ਼ੁਰਗ ਆਦਮੀ ਸੀਗਾ, ਉਹਦੇ ਹੈਡ ਇੰਜਰੀ ਹੋ ਗਈ। ਮਤਲਬ ਇਹਨਾਂ ਨੇ ਦੇਖਿਆ ਕੁਛ ਨਹੀਂ ਆ, 3-300, 4-400 ਵੱਟਾ ਇਕੱਠਾ ਮਾਰ ਰਹੇ ਸੀ।
ਸਾਰੇ ਲੜਨ ਵਾਲੇ ਪਿੰਡ ਦੇ ਸੀ ਜਾਂ ਆਸੇ ਪਾਸੇ ਦੇ ਸੀ?
ਪਿੰਡ ਦੇ ਸੀਗੇ ਜੀ, ਬਿਨਾਂ ਕੰਮ ਤੋਂ ਕਲੇਸ਼ ਪਾ ਕੇ ਰੱਖਦੇ ਆ ਉੱਥੇ। ਪਹਿਲਾਂ ਵੀ ਉਹ ਜਿਹੜਾ ਸੋ ਕਾਲਡ ਸਰਪੰਚ, ਉਹਨੇ ਆਪਦੇ ਪੇਰੈਂਟਸ ਤੇ ਵੀ ਪਰਚਾ ਦਰਜ ਕਰਾਇਆ ਹੋਇਆ। ਕਲੇਸ਼ੀ ਬੰਦਾ, ਕਲੇਸ਼ ਕਰਦਾ ਹੈਗਾ, ਸਾਰੇ ਪਿੰਡ ਦੇ ਚ ਉਹਨੇ ਵਿਵਾਦ ਖੜਾ ਕੀਤਾ ਹੋਇਆ।
ਕਿੰਨੇ ਮੁਲਾਜ਼ਮ, ਕਿੰਨੇ ਜ਼ਖਮੀ ਮੁਲਾਜ਼ਮ?
ਮੁਲਾਜ਼ਮ ਪੰਜ ਛੇ ਜਿਹੜੇ ਹੈ ਜੀ, ਉਹਨਾਂ ਦੇ ਲੱਗੀਆਂ ਸੱਟਾਂ।
ਕੋਈ ਰਾਉਂਡ ਅਪ ਕੀਤੇ ਬੰਦੇ ਨੇ ਪਿੰਡ ਦੇ?
ਹਾਂ ਜੀ, ਚੱਲ ਰਹੀ ਹੈ ਕਾਰਵਾਈ। ਕਰੀਬ 1.5-2 ਘੰਟੇ ਸਾਡਾ ਇਹਨਾਂ ਨੂੰ ਸੰਘਰਸ਼ ਚੱਲਿਆ ਹੈਗਾ। ਕਾਫੀ ਇਹਨਾਂ ਨੇ ਇੱਟ ਵੱਟਾ ਮਾਰਿਆ ਸੀਗਾ। ਫਿਰ ਅਸੀਂ ਇਹਨਾਂ ਨੂੰ ਮਤਲਬ ਟਰਾਈ ਵੀ ਕੀਤੀ ਵੀ ਤੁਸੀਂ ਰੁਕ ਜਾਓ, ਆਪਣੀ ਕੋਈ ਲੜਾਈ ਤਾਂ ਹੈ ਨਹੀਂ ਗੀ, ਚੀਜ਼ਾਂ ਹੀ ਆ, ਬੈਠ ਕੇ ਸੌਰਟ ਆਊਟ ਹੋ ਜਾਂਦੀਆਂ ਹੁੰਦੀਆਂ ਮਤਲਬ। ਪਰ ਅਗਰੈਸਿਵ ਹੋ ਗਏ, ਅਗਰੈਸਿਵ ਹੋ ਕੇ ਇਹਨਾਂ ਨੇ ਜ਼ਿਆਦਾ ਅੱਜ ਕਾਨੂੰਨ ਆਪਣੇ ਹੱਥ 'ਚ ਲੈ ਲਿਆ।
ਕਹਿੰਦੇ ਜੀ, ਕੱਲ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ, ਉਹ ਇੰਜਰਡ ਹੋਏ ਹੈਗੇ ਆ ਜੀ। ਸਰ, ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੋਂ ਇੱਕ ਅਸੀਂ FIR ਦਰਜ ਕੀਤੀ ਹੈ। ਜੈਤੋ ਥਾਣੇ 9 ਨੰਬਰ ਸਾਡੀ FIR ਹੈਗੀ ਆ। ਤਕਰੀਬਨ 41 ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। BNS ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ 109, 132, 221, 309, 304, 62, 324, 190, ਹਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਹੈਗੀ FIR ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਤੇ ਜਿਹੜੇ ਅਣਪਛਾਤੇ ਹੈਗੇ, ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ। ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਏ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ ਨੇ। ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।